ਔਰ ਪੂਰੇ ਦੇਸ਼ ਦੇ ਵਿੱਚ ਕਰ ਰਹੇ ਹਾਂ। ਪੰਜਾਬ ਦੇ ਵਿੱਚ ਅਸੀਂ ਤਿੰਨ ਹਿੱਸਿਆਂ 'ਚ ਤੈਅ ਕੀਤੀ ਹੈ, ਜਿਵੇਂ 23 ਜ਼ਿਲ੍ਹੇ ਹੈ, ਵੰਡ ਵੰਡ ਕੇ ਕੀਤੀ ਹੈ। ਤੇ ਕੱਲ ਅਸੀਂ ਬਠਿੰਡੇ 'ਚ ਕੀਤੀ ਹੈ, ਅੱਜ ਅਸੀਂ ਜਲੰਧਰ 'ਚ ਕਰ ਰਹੇ ਹਾਂ ਤੇ ਕੱਲ ਨੂੰ ਅਸੀਂ ਪਟਿਆਲਾ ਦੇ ਵਿੱਚ ਕਰ ਰਹੇ ਹਾਂ, ਤਾਂ ਕਿ ਸਾਰਾ ਪੰਜਾਬ ਹੈ ਜਿਹੜਾ ਉਹ ਕਵਰ ਹੋ ਸਕੇ। ਇਸ ਦੇ ਨਾਲ ਨਾਲ ਜਿੱਥੇ ਲੇਬਰ ਕੋਡ ਤੇ ਹਮਲਾ ਹੈ ਤੇ ਆਈਸੀਡੀਐਸ ਦੇ ਵਿੱਚ ਬਹੁਤ ਤਿੱਖਾ ਹਮਲਾ ਜਿਹੜਾ ਭਾਰਤ ਦੀ ਸਰਕਾਰ ਵੱਲੋਂ ਕੀਤਾ ਜਾ ਰਿਹਾ। 10 ਸਾਲ ਤੋਂ ਉੱਪਰ ਹੋ ਗਏ, ਬੀਜੇਪੀ ਸਰਕਾਰ ਨੇ ਆਂਗਨਵਾੜੀ ਵਰਕਰ ਹੈਲਪਰਸ ਦੇ ਲਈ ਕੋਈ ਵੀ ਇਹੋ ਜਿਹੀ ਠੋਸ ਨੀਤੀ ਨਹੀਂ ਲੈ ਕੇ ਕਿ ਆਂਗਨਵਾੜੀ ਵਰਕਰ ਹੈਲਪਰ ਦਾ ਭਵਿੱਖ ਸੁਧਰ ਸਕੇ। ਆਮ ਆਦਮੀ ਪਾਰਟੀ ਸਰਕਾਰ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਆਪਣੇ ਚੋਣ ਮੈਨੀਫੈਸਟੋ ਦੇ ਪੇਜ ਦੇ ਉੱਪਰ ਦਰਜ ਕੀਤਾ ਸੀ ਕਿ ਜੇਕਰ ਅਸੀਂ ਸੱਤਾ 'ਚ ਆਉਂਦੇ ਹਾਂ ਤਾਂ ਆਂਗਨਵਾੜੀ ਵਰਕਰ ਹੈਲਪਰ ਦੇ ਮਾਨ ਭੱਤੇ ਨੂੰ ਦੁੱਗਣਾ ਕੀਤਾ ਜਾਵੇਗਾ। ਸੱਤਾ ਨੂੰ 3 ਸਾਲ ਹੋ ਗਏ, ਪਰ 3 ਸਾਲ ਦੇ ਬਾਅਦ ਵੀ ਆਂਗਨਵਾੜੀ ਵਰਕਰ ਹੈਲਪਰ ਦੇ ਮਾਨ ਭੱਤੇ 'ਚ 1 ਰੁਪਏ ਦਾ ਵਾਧਾ ਵੀ ਸੂਬੇ ਦੀ ਸਰਕਾਰ ਵੱਲੋਂ ਕੀਤਾ ਨਹੀਂ ਗਿਆ। ਇੱਥੇ ਤੱਕ ਦੀ ਇੱਥੇ ਨੀਚੇ ਡਿੱਗ ਗਈ ਕਿ ਜਿਹੜਾ 40% ਸ਼ੇਅਰ ਦੇਣਾ, ਇਹ ਸਕੀਮ ਹੈ ਜਿਹੜੀ 60-40 ਦੀ ਹੈ, ਕਿ ਟਾਈਮ ਨਾਲ ਜਿਹੜਾ ਸਾਨੂੰ 100% ਇਕੱਠਾ ਮਿਲਦਾ ਸੀ ਤੇ ਅਸੀਂ ਆਪਣੇ ਘਰ ਦਾ ਗੁਜ਼ਾਰਾ ਕਰ ਲੈਂਦੇ ਸੀ। ਹੁਣ ਕਦੇ ਸਟੇਟ ਸ਼ੇਅਰ ਆਉਂਦਾ ਹੈ ਤੇ ਕਦੇ ਸੈਂਟਰ ਸ਼ੇਅਰ ਆਉਂਦਾ ਹੈ। ਸਾਨੂੰ ਇਹ ਵੀ ਨਹੀਂ ਪਤਾ ਲੱਗਦਾ ਵੀ ਸਾਡੀ ਤਨਖਾਹ ਪੂਰੀ ਕਦੋਂ ਹੋਣੀ ਹੈ ਤੇ ਕਦੋਂ ਆਈ ਹੈ। ਨਾ ਟਾਈਮ ਨਾਲ ਬਿਲਡਿੰਗਾਂ ਦਾ ਕਿਰਾਇਆ, ਨਾ ਰਾਸ਼ਨ ਪੂਰਾ ਹੈ, ਨਾ ਉਹ ਟਾਈਮ ਨਾਲ ਹੈ, ਨਾ ਉਹਦੀ ਕੁਆਲਿਟੀ ਵਧੀਆ ਹੈ। ਤਿੰਨ ਜ਼ਿਲ੍ਹੇ ਐਨਜੀਓ ਨੂੰ ਦੇਤੇ। ਜੇ ਸਰਕਾਰ ਚਲਾਉਣ ਦੇ ਸਕਸ਼ਮ ਨਹੀਂ ਹੈ ਤਾਂ ਗਵਰਨਮੈਂਟ ਨੂੰ ਵੀ ਐਨਜੀਓ ਤੇ ਦੇ ਦੇ ਨਾ। ਜਦ ਐਡਾ ਵੱਡਾ ਸਫੇਦ ਹਾਥੀ ਤੁਸੀਂ ਡਾਇਰੈਕਟਰ, ਸੈਕਟਰੀ, ਮੰਤਰੀ, ਕੈਬਨਿਟ ਮੰਤਰੀ ਸਥਾਪਿਤ ਕੀਤੀ ਹੋਈ ਹੈ।
ਪੰਜਾਬ ਤੋਂ ਇਲਾਵਾ ਵੀ ਕਿਸੇ ਹੋਰ ਜ਼ਿਲ੍ਹਿਆਂ 'ਚ ਐਨਜੀਓ ਨੂੰ?
ਹੁਣ ਐਨਜੀਓ ਕਿਤੇ ਨਹੀਂ ਪੰਜਾਬ ਤੋਂ ਬਿਨਾਂ। ਪੰਜਾਬ 'ਚ ਇਕੱਲੇ ਤਿੰਨ ਜ਼ਿਲ੍ਹੇ, ਜਦ ਕਿ ਜਿਹੜੇ ਐਡਵਾਈਜ਼ਰੀ ਬੋਰਡ ਨੂੰ ਪੰਜ ਪ੍ਰੋਜੈਕਟ ਭਾਰਤ ਸਰਕਾਰ ਵੱਲੋਂ ਦਿੱਤੇ ਗਏ ਸੀ, ਉਹ ਵੀ ਲਾਸਟ ਈਅਰ ਵਾਪਸ ਲੈ ਲਏ ਗਏ ਭਾਰਤ ਦੀ ਸਰਕਾਰ ਵੱਲੋਂ ਜਿੰਨੇ ਵੀ ਸੀਗੇ। ਪਰ ਇੱਥੇ ਇਹਨਾਂ ਨੇ ਤਿੰਨ ਜ਼ਿਲ੍ਹੇ ਐਨਜੀਓ ਨੂੰ ਦੇ ਦਿੱਤੇ। ਕਿਉਂ? ਕਿਉਂਕਿ ਸਰਕਾਰ ਸਕਸ਼ਮ ਨਹੀਂ ਹੈ। ਜੇ ਤੁਸੀਂ
ਪਰ ਸਰਕਾਰ ਤਾਂ ਕਹਿੰਦੀ ਹੈ ਨਾ ਕਿ ਇਹ ਮੁਲਾਜ਼ਮਾਂ ਦੇ ਹੱਕ 'ਚ ਆ, ਮੁਲਾਜ਼ਮ ਖੁਸ਼ ਹੀ ਬਹੁਤ ਨੇ।
ਕਿਹੜੇ ਕਿਹੜੇ ਪਾਸੇ ਖੁਸ਼ ਨੇ? ਕਿਹੜਾ ਮੁਲਾਜ਼ਮ ਹੈ ਜਿਹੜਾ ਸੜਕਾਂ ਤੇ ਨਹੀਂ ਹੈ? ਬੇਰੋਜ਼ਗਾਰ ਪਿੱਟ ਰਹੇ ਹੈ, ਟੀਚਰ ਪਿੱਟ ਰਹੇ ਹੈ, ਪੈਨਸ਼ਨਰ ਪਿੱਟ ਰਹੇ ਹੈ, ਡਾਕਟਰ ਪਿੱਟ ਰਹੇ ਹੈ, ਨਰਸਾਂ ਪਿੱਟ ਰਹੀ ਹੈ ਤੇ ਆਂਗਨਵਾੜੀ ਵਰਕਰ ਦੀ ਤਾਂ ਲੜਾਈ ਖਤਮ ਹੀ ਨਹੀਂ ਹੁੰਦੀ। ਕਿਉਂ ਨਹੀਂ ਹੁੰਦੀ? ਨਾ ਬਿਲਡਿੰਗਾਂ ਦਾ ਕਿਰਾਇਆ, ਨਾ ਆਂਗਨਵਾੜੀ 'ਚ ਇਨਫਰਾਸਟ੍ਰਕਚਰ, ਨਾ ਆਂਗਨਵਾੜੀ 'ਚ ਪੀਣ ਦਾ ਪਾਣੀ, ਨਾ ਬਿਜਲੀ ਦੇ ਪ੍ਰਬੰਧ। ਜਿਹੜੇ ਕਹਿੰਦੇ ਸੀ ਅਸੀਂ ਸ਼ਾਨਦਾਰ ਬਣਾ ਦਾਂਗੇ, ਅਸੀਂ ਮਾਡਲ ਪੰਜਾਬ ਬਣਾ ਦਾਂਗੇ, ਇਹ ਮਾਡਲ ਪੰਜਾਬ ਹੈ ਸਾਡਾ ਕਿ ਆ ਸਾਡੇ ਆਂਗਨਵਾੜੀ ਵਰਕਰ ਹੈਲਪਰ ਨੂੰ ਬਿਨਾਂ ਮੋਬਾਈਲ ਦਿੱਤਾ? ਤੁਸੀਂ ਬਿਨਾਂ ਹਥਿਆਰ ਦਿੱਤੇ ਕਹਿੰਦੇ ਜਾ ਕੇ ਸੀਮਾ ਦੇ ਬਾਰਡਰ ਤੇ ਜਾ ਕੇ ਮਿਜ਼ਾਈਲ ਚਲਾ ਦਿਓ। ਪੱਲੇ ਤੁਹਾਡੇ 32 ਐਮਐਮ ਦਾ ਬੋਰ ਦੀ ਬੰਦੂਕ ਵੀ ਹੈ ਨਹੀਂ ਤੇ ਮਿਜ਼ਾਈਲ ਕਿਵੇਂ ਚਲਾ ਦੂ ਬੰਦਾ? ਮੋਬਾਈਲ ਤੁਸੀਂ ਖਰੀਦ ਕੇ ਨਹੀਂ ਦਿੱਤਾ, ਰਿਚਾਰਜ ਤੁਸੀਂ ਦੇ ਨਹੀਂ ਰਹੇ ਤੇ ਆਂਗਨਵਾੜੀ ਵਰਕਰ ਨੂੰ ਕਹਿੰਦੇ ਆ ਕਿ ਤੁਸੀਂ ਇੱਕ ਇੱਕ ਚੀਜ਼ ਫੋਟੋ ਕੈਪਚਰ ਕਰੋ। ਪਹਿਲਾਂ ਆਂਗਨਵਾੜੀ ਜਾ ਕੇ ਓਪਨ ਕਰੋ, ਉਹ ਤੋਂ ਬਾਅਦ ਬੱਚਿਆਂ ਦੀ ਅਟੈਂਡੈਂਸ ਕਰੋ, ਉਹ ਤੋਂ ਬਾਅਦ ਉਹਨਾਂ ਦੀ ਫੋਟੋ ਲਓ, ਉਹ ਤੋਂ ਬਾਅਦ ਉਹਨਾਂ ਦੇ ਰਾਸ਼ਨ ਦੀ ਫੋਟੋ ਲਓ, ਉਹਨਾਂ ਦੀ ਫੋਟੋ ਅਪਡੇਟ ਕਰੋ, ਉਸ ਤੋਂ ਬਾਅਦ KYC ਕਰੋ। ਹੁਣ ਇਹ ਦੱਸੋ, 10 ਸਾਲ ਪਹਿਲਾਂ ਆਧਾਰ ਕਾਰਡ ਬਣਾਏ ਸੀ, ਉਦੋਂ ਤੈਅ ਹੋਇਆ ਸੀ ਵੀ ਤੁਸੀਂ ਮੋਬਾਈਲ ਖਰੀਦੋਗੇ ਤਾਂ ਆਧਾਰ ਕਾਰਡ ਬਣੇਗਾ, ਆਧਾਰ ਕਾਰਡ ਨਾਲ ਲਿੰਕ ਹੋਏਗਾ, ਆਧਾਰ ਕਾਰਡ ਨਾਲ ਤੁਸੀਂ? ਸਾਡੇ ਕੋਲੇ ਰਾਸ਼ਨ ਲੈਣ ਵਾਲੀਆਂ ਜਿਹੜੀਆਂ ਔਰਤਾਂ ਨੇ, ਔਰਤਾਂ ਕੌਣ ਨੇ? ਭੱਠੇ 'ਚ ਕੰਮ ਕਰਨ ਵਾਲੀਆਂ, ਮਨਰੇਗਾ 'ਚ ਕੰਮ ਕਰਨ ਵਾਲੀਆਂ, ਕੰਸਟਰਕਸ਼ਨ 'ਚ ਕੰਮ ਕਰਨ ਵਾਲੀਆਂ, ਸਬਜ਼ੀ ਤੋੜਨ ਵਾਲੀਆਂ, ਫੈਕਟਰੀ 'ਚ ਕੰਮ।